ਬੰਦਗੀ ਦੀ ਐਡੀ ਵੱਡੀ ਤਾਕਤ ਹੈ ਖਾਲਸਾ ਜੀ। ਇੱਕ ਮਹਾਂਪੁਰਖ ਹੋਏ ਨੇ ਬਾਬਾ waryam singh ji ਗੁਰੂ ਨਾਨਕ ਦਲ ਮੜ੍ਹੀਆਂ ਵਾਲੇ। ਖਾਲਸਾ ਜੀ ਹੁਣ ਤਾਂ ਸੱਚਖੰਡ ਪਿਆਨਾ ਕਰ ਗਏ, ਚੜ੍ਹਾਈ ਕਰ ਗਏ ਨੇ, ਸੰਸਾਰ ਦੇ ਵਿੱਚ ਨਹੀਂ। ਭਾਵੇਂ ਰੱਬ ਦਾ ਪਿਆਰਾ ਸੰਸਾਰ ਦੇ ਵਿੱਚ ਨਹੀਂ ਵੀ ਖਾਲਸਾ ਜੀ, ਰੱਬ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਵਸਤੂਆਂ ਹੁੰਦੀਆਂ ਉਹਨਾਂ ਵਿੱਚ ਵੀ ਵਰਤਦਾ ਹੈ। ਇੱਕ ਦਿਨ ਨਾ ਸਿੰਘ ਕਹਿਣ ਲੱਗੇ ਕਿ ਖਜ਼ਾਨਾ ਮਸਤਾਨਾ ਹੋ ਗਿਆ, ਮਾਇਆ ਮਸਤਾਨੀ ਹੋ ਗਈ ਹੈ। ਖਾਲਸਾ ਜੀ ਦਲ ਪੰਥ ਚਲਾਉਣੇ ਕੋਈ ਸੌਖੇ ਥੋੜੀ ਪਏ ਹੈ। ਦਲ ਪੰਥ ਚਲਾਉਣ ਲਈ ਵੀ ਖੁੱਲਾ ਖਜ਼ਾਨਾ ਚਾਹੀਦਾ, ਫਿਰ ਦਲ ਪੰਥ ਚੱਲਦੇ ਨੇ। ਸਿੰਘ ਕਹਿਣ ਲੱਗੇ ਕਿ ਮਾਇਆ ਤਾਂ ਮਸਤਾਨੀ ਹੋ ਗਈ। ਦਮਦਮਾ ਸਾਹਿਬ ਵਿਸਾਖੀ ਦਾ ਪੜਾਅ ਲੱਗਾ ਸੀ ਤੇ ਸਾਰੇ ਸਿੰਘ ਹੈਰਾਨ ਹੋ ਗਏ, ਮਾਇਆ ਖਾਲੀ ਹੋ ਗਈ, ਖਜ਼ਾਨਾ ਖਤਮ ਹੋ ਗਿਆ। ਕਿਸੇ ਸਿੰਘ ਨੇ ਕਿਹਾ, ਬਾਬਾ ਜੀ ਆਪ ਜੀ ਨਾ ਬਾਬਾ waryam singh ਦਾ ਖਜ਼ਾਨਾ ਪਾ ਲਓ, ਜਿਹੜੇ ਹੁਣ ਮੌਜੂਦਾ ਮੁਖੀ ਨੇ। ਕਹਿੰਦੇ ਬਾਬਾ ਜੀ ਬਾਬੇ waryam singh ਦਾ ਖਜ਼ਾਨਾ ਪਾ ਲਓ, ਵੇਖਿਓ ਕਿੱਦਾਂ ਮਾਇਆ ਉਤਰਦੀ ਹੈ। ਖਾਲਸਾ ਜੀ ਸਿੰਘਾਂ ਦਾ ਬਚਨ ਮੰਨ ਕੇ ਤੇ ਉਹਨਾਂ ਨੇ ਖਜ਼ਾਨਾ ਪਾ ਲਿਆ। ਕਹਿੰਦੇ ਜਦੋਂ ਖਜ਼ਾਨਾ ਪਾਉਣ ਦੀ ਦੇਰ ਹੀ ਸੀ, ਰੱਬ ਦੇ ਨਾਮ ਦੀ ਕਿੱਡੀ ਵੱਡੀ ਤਾਕਤ ਹੈ ਖਾਲਸਾ ਜੀ, ਭਾਵੇਂ ਬੰਦਾ ਸੰਸਾਰ ਦੇ ਉੱਤੇ ਹੈ ਨਹੀਂ ਵੀ ਹੈ, ਰੱਬ ਦਾ ਨਾਮ ਉਹਦੀਆਂ ਵਸਤੂਆਂ ਵਿੱਚ ਵੀ ਕਿਰਪਾ ਕਰਕੇ ਰੱਖਦਾ ਹੈ। ਕਹਿੰਦੇ ਖਜ਼ਾਨਾ ਪਾਇਆ ਤੇ ਉਦਣ ਹੀ ਮਾਇਆ ਉਤਰਨ ਲੱਗ ਪਈ, ਉਦਣ ਹੀ ਇੱਕ ਗੱਡੀ ਜਹਾਜ਼ ਵੀ ਉਤਰ ਗਿਆ। ਖਾਲਸਾ ਜੀ ਇਹ ਰੱਬ ਦੇ ਨਾਮ ਦੀ ਤਾਕਤ ਹੈ, ਬੰਦਗੀ ਦੀ ਤਾਕਤ ਹੈ। ਜਿਹੜਾ ਭਾਵਨਾ ਦੇ ਨਾਲ ਰੱਬ ਦਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਪਰਮੇਸ਼ਰ ਨੂੰ ਚੇਤੇ ਕਰਦਾ ਹੈ, ਫਿਰ ਪਰਮੇਸ਼ਰ ਵੀ ਉਹਦੀ ਅੰਗ ਸੰਗ ਸਹਾਇਤਾ।